ਜੇ ਦੇਖਿਆ ਜਾਵੇ ਕਿ ਖਾਲਸਾ ਰਾਜ ਦੀ ਨੀਂਹ ਜਿਹੜੀ ਹੈ ਉਹ ਅੱਜ ਦੇ ਦਿਨ ਰੱਖੀ ਗਈ ਸੀਗੀ ਜੀ 12 ਮਈ 1710 ਨੂੰ, ਜਦ ਵਜ਼ੀਰ ਖਾਨ ਨੂੰ ਖਿਜ਼ਰ ਖਾਨ ਤੇ ਉਸ ਦੇ ਦੋਹਾਂ ਪੁੱਤਰਾਂ ਦੇ ਮਰਨ ਅਤੇ ਸ਼ੇਰ ਮੁਹੰਮਦ ਖਾਨ ਦੇ ਜ਼ਖਮੀ ਹੋਣ ਅਤੇ ਮਲੇਰੀ ਫੌਜਾਂ ਦੀ ਹਾਰ ਦੀ ਖਬਰ ਪੁੱਜੀ ਤਾਂ ਉਹ ਬਹੁਤ ਦੁਖੀ ਹੋਇਆ। ਪਰ ਉਸਨੇ ਦਿੱਲੀ ਅਤੇ ਲਾਹੌਰ ਤੋਂ ਹੋਰ ਫੌਜ ਅਤੇ ਹਥਿਆਰ ਮੰਗਵਾ ਲਏ ਸਨ। ਹੁਣ ਵਜ਼ੀਰ ਖਾਨ ਕੋਲ ਬੇਪਨਾਹ ਗੋਲਾ ਬਰੂਦ, ਹਥਿਆਰ, ਘੋੜੇ ਤੇ ਹਾਥੀ ਵੀ ਸਨ। ਉਸ ਦੀ ਫੌਜ ਦੀ ਗਿਣਤੀ ਵੀ ਬਹੁਤ ਸੀ, ਪਰ ਉਹ ਬੰਦਾ ਸਿੰਘ ਦਾ ਹਮਲਾ ਉਡੀਕਣਾ ਨਹੀਂ ਸੀ ਚਾਹੁੰਦਾ। ਉਹ ਚਾਹੁੰਦਾ ਸੀ ਕਿ ਸਿੱਖਾਂ ਤੇ ਅਚਾਨਕ ਹਮਲਾ ਕਰ ਦਿੱਤਾ ਜਾਵੇ। ਦੂਜਾ, ਉਹ ਬੰਦਾ ਸਿੰਘ ਨੂੰ ਸਰਹੰਦ ਤੋਂ ਬਾਹਰ ਹੀ ਟੱਕਰਨਾ ਚਾਹੁੰਦਾ ਸੀ। ਵਜ਼ੀਰ ਖਾਨ ਨੇ ਇਸ ਦੇ ਨਾਲ ਇੱਕ ਹੋਰ ਵੀ ਵੱਡੀ ਚਾਲ ਖੇਡੀ। ਉਸ ਨੇ ਸੁੱਚਾ ਨੰਦ ਦੇ ਇੱਕ ਭਤੀਜੇ ਗੰਡਾਮਲ ਨੂੰ 1000 Hindu ਫੌਜੀ ਦੇ ਕੇ ਬੰਦਾ ਸਿੰਘ ਦੀਆਂ ਫੌਜਾਂ ਵਿੱਚ ਸ਼ਾਮਲ ਹੋਣ ਵਾਸਤੇ ਛੱਤ ਬਨੂੜ ਵੱਲ ਤੋਰ ਦਿੱਤਾ। ਉਸ ਦਾ ਪਲਾਨ ਇਹ ਸੀ ਕਿ ਜੰਗ ਸ਼ੁਰੂ ਹੁੰਦਿਆਂ ਹੀ ਇਹ ਸਾਰੇ ਗੱਦਾਰੀ ਕਰਕੇ ਮੈਦਾਨ ਛੱਡ ਕੇ ਭੱਜ ਜਾਣਗੇ, ਜਿਸ ਨਾਲ Sikh ਫੌਜਾਂ ਵਿੱਚ ਖਲਬਲੀ ਮਚ ਜਾਵੇਗੀ। ਇਸੇ ਉਲਝਣ ਵਿੱਚ ਉਹ ਮਾਰੇ ਜਾਣਗੇ ਜਾਂ ਮੈਦਾਨ ਛੱਡ ਜਾਣਗੇ। ਜਦ ਇਹ ਜੱਥਾ ਗੰਡਾਮਲ ਦਾ Banda Singh Bahadur ਦੇ ਕੈਂਪ ਵਿੱਚ ਪਹੁੰਚਿਆ ਤਾਂ ਸਿੱਖਾਂ ਨੂੰ ਇਸ ਗੱਲ ਦਾ ਯਕੀਨ ਨਾ ਆਇਆ ਕਿ ਇਹ ਵਜ਼ੀਰ ਖਾਨ ਤੋਂ ਬਾਗੀ ਹੋ ਕੇ ਸਿੱਖਾਂ ਨਾਲ ਆ ਰਲੇ ਨੇ। ਇਸ ਕਰਕੇ ਬੰਦਾ ਸਿੰਘ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਅੱਗੇ ਲਾਉਣ ਦੀ ਥਾਂ ਸਭ ਤੋਂ ਆਖਰੀ ਕਤਾਰਾਂ ਦੇ ਵਿੱਚ ਰੱਖਿਆ ਜਾਵੇ। ਹੁਣ ਸਾਰੇ Sikh ਚਾਪੜਚਿੜੀ ਦੀ ਜੂਹ ਵਿੱਚ ਇਕੱਠੇ ਹੋ ਗਏ। ਅਜਿਹਾ ਜਾਪਦਾ ਹੈ ਕਿ ਕਦੇ ਇਸ ਥਾਂ ਦਾ ਨਾਂ ਇਸ ਥਾਂ ਦੇ ਉੱਤੇ ਇੱਕ ਵੱਡਾ ਛੱਪੜ ਹੋਵੇਗਾ ਤੇ ਨੇੜੇ ਇੱਕ ਝਿੜੀ ਹੋਵੇਗੀ, ਜਿਸ ਦਾ ਨਾਂ ਮਗਰੋਂ ਛੱਪੜ ਝਿੜੀ ਤੋਂ ਵਿਗੜ ਕੇ ਚੱਪੜ ਚਿੜੀ ਦਾ ਮੈਦਾਨ ਬਣ ਗਿਆ ਹੋਵੇਗਾ। ਬੰਦਾ ਸਿੰਘ ਨੇ ਯੂਹ ਵਿੱਚ ਇਕੱਠੇ ਹੋ ਕੇ ਸਰਹੰਦ ਤੇ ਹਮਲੇ ਦੀ ਤਿਆਰੀ ਕਰ ਲਈ। ਇੱਥੋਂ ਸਰਹੰਦ ਤਕਰੀਬਨ 20 ਕਿਲੋਮੀਟਰ ਦੀ ਦੂਰੀ ਤੇ ਹੈ, ਪਰ ਇਸ ਤੋਂ ਪਹਿਲਾਂ ਕਿ Sikh ਫੌਜਾਂ ਸਰਹੰਦ ਵੱਲ ਕੂਚ ਕਰ ਸਕਦੀਆਂ, ਉਹਨਾਂ ਨੂੰ ਖਬਰ ਮਿਲ ਗਈ ਕਿ ਵਜ਼ੀਰ ਖਾਨ ਦੀ ਇੱਕ ਵੱਡੀ ਫੌਜ ਨੂੰ ਲੈ ਕੇ ਉਧਰ ਵੱਲ ਵਧ ਰਿਹਾ ਹੈ ਜੀ। ਇਸ ਤੇ ਬੰਦਾ ਸਿੰਘ ਨੇ ਸਾਰੀਆਂ ਫੌਜਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਸਿੱਖਾਂ ਕੋਲ ਹੁਣ 6 ਤੋਪਾਂ ਵੀ ਆ ਚੁੱਕੀਆਂ ਸਨ। ਮਸ਼ਹੂਰ ਤੋਪਚੀ ਭਾਈ ਸ਼ਾਹਬਾਜ਼ ਸਿੰਘ ਨੂੰ ਇਹਨਾਂ ਦਾ ਚਾਰਜ ਸੰਭਾਲ ਦਿੱਤਾ ਗਿਆ। ਫੌਜਾਂ ਦੀ ਕਮਾਂਡ ਫਤਿਹ ਸਿੰਘ, ਕਰਮ ਸਿੰਘ, ਧਰਮ ਸਿੰਘ ਅਤੇ ਆਲੀ ਸਿੰਘ ਨੂੰ ਸੌਂਪ ਦਿੱਤੀ ਗਈ। ਬੰਦਾ ਸਿੰਘ ਨੇ ਆਪ ਇੱਕ ਟਿੱਬੇ ਤੇ ਮੋਰਚੇ ਲਾ ਲਿਆ ਤੇ ਸਾਰੀ ਹਾਲਤ ਤੇ ਨਿਗਾਹ ਰੱਖਣ ਲੱਗ ਪਿਆ। ਖਾਫੀ ਖਾਨ ਮੁਤਾਬਿਕ Sikh ਫੌਜਾਂ ਦੀ ਗਿਣਤੀ 30 ਤੋਂ 40 ਹਜ਼ਾਰ ਸੀ। ਉਹਨਾਂ ਕੋਲ ਵਧੀਆ ਹਥਿਆਰ ਨਹੀਂ ਸਨ ਤੇ ਸਿਰਫ ਤਲਵਾਰਾਂ, ਨੇਜੇ, ਤੀਰ ਕਮਾਨ ਤੇ ਕੁਝ ਕੁ ਬੰਦੂਕਾਂ ਸਨ। ਅੱਜ 12 ਮਈ ਹੈ ਤੇ ਉਹ 12 ਮਈ 1710 ਦੀ ਸਵੇਰ ਤੱਕ ਵਜ਼ੀਰ ਖਾਨ ਦੀ ਫੌਜ ਵੀ ਪਹੁੰਚ ਚੁੱਕੀ ਸੀ। ਭਾਵੇਂ ਢਾਡੀ ਲੋਕ ਵਜ਼ੀਰ ਖਾਨ ਦੀ ਫੌਜ 1 ਲੱਖ ਦੇ ਕਰੀਬ ਦੱਸਦੇ ਹਨ, ਪਰ ਵਜ਼ੀਰ ਖਾਨ ਕੋਲ ਕੁੱਲ 5 ਤੋਂ 6 ਹਜ਼ਾਰ ਘੋੜਸਵਾਰ ਸੀ, 7 ਤੋਂ 8 ਹਜ਼ਾਰ ਬੰਦੂਕਚੀ, 8 ਹਜ਼ਾਰ ਗਾਜ਼ੀ ਜਹਾਦ ਵਾਲੇ ਅਤੇ ਕੁਝ ਪੈਦਲ ਫੌਜੀ ਸੀਗੇ, ਯਾਨੀ ਕਿ ਕੁੱਲ ਗਿਣਤੀ ਉਹਨਾਂ ਦੀ ਤਕਰੀਬਨ 20,000 ਸੀ। ਉਸ ਦੀ ਫੌਜ ਵਿੱਚ ਸਭ ਤੋਂ ਅੱਗੇ ਹਾਥੀ ਸਨ। ਸਰਹੰਦੀ ਫੌਜ ਵਿੱਚ ਚਾਰੇ ਪਾਸਿਓਂ ਯਾ ਅਲੀ ਯਾ ਅਲੀ ਦੀਆਂ ਆਵਾਜ਼ਾਂ ਆ ਰਹੀਆਂ ਸਨ।
ਇਸ ਤੇ ਸਿੱਖਾਂ ਨੇ ਅਕਾਲ ਅਕਾਲ ਦੇ ਜੈਕਾਰੇ ਗੂੰਜਾਉਣੇ ਸ਼ੁਰੂ ਕਰ ਦਿੱਤੇ। Sikh ਜਰਨੈਲਾਂ ਨੇ ਵੀ ਸੱਚਾ ਪਾਤਸ਼ਾਹ ਅਤੇ ਫਤਿਹ ਦਰਸ਼ਨ ਦੇ ਨਵੇਂ ਜੈਕਾਰੇ ਵੀ ਘੜ ਲਏ ਸੀ, ਕਿਉਂਕਿ ਇਹ ਜੈਕਾਰੇ Allah ਅਕਬਰ ਵਾਂਗ ਜਾਪਦੇ ਸੀ। ਲੜਾਈ ਸ਼ੁਰੂ ਹੁੰਦਿਆਂ ਹੀ ਜਦੋਂ ਹਾਥੀ ਸਿੱਖਾਂ ਦੀਆਂ ਤੋਪਾਂ ਦੀ ਮਾਰ ਦੇ ਦਾਇਰੇ ਵਿੱਚ ਆ ਗਏ ਤਾਂ ਸਿੱਖਾਂ ਨੇ ਇੱਕਦਮ ਗੋਲੇ ਵਰਸਾ ਤੇ ਹਾਥੀਆਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ। ਵਜ਼ੀਰ ਖਾਨ ਦੀ ਫੌਜ ਦੇ ਕੁਝ ਹਾਥੀ ਜ਼ਖਮੀ ਹੋ ਕੇ ਚਿੰਗਾੜਦੇ ਹੋਏ ਪਿੱਛੇ ਵੱਲ ਨੂੰ ਦੌੜੇ, ਆਪਣੇ ਹੀ ਫੌਜੀਆਂ ਨੂੰ ਜ਼ਖਮੀ ਕਰ ਗਏ। ਇਸ ਦੇ ਜਵਾਬ ਵਜੋਂ ਸਰਹੰਦ ਦੀ ਫੌਜ ਦੀਆਂ ਤੋਪਾਂ ਵੀ ਵਰਨ ਲੱਗ ਪਈਆਂ। Sikh ਫੌਜਾਂ ਕਿਉਂਕਿ ਝਿੜੀ ਵਾਲੇ ਪਾਸੇ ਸਨ, ਇਸ ਕਰਕੇ ਉਹਨਾਂ ਨੂੰ ਦਰਖਤਾਂ ਦੀ ਓਟ ਮਿਲ ਗਈ। ਉਧਰ ਸਿੱਖਾਂ ਦੀਆਂ ਤੋਪਾਂ ਨੇ ਸਰਹੰਦੀ ਤੋਪਚੀਆਂ ਨੂੰ ਆਪਣੀ ਮਾਰ ਹੇਠ ਲੈ ਆਂਦਾ। ਇਹਨਾਂ ਤੋਪਚੀਆਂ ਦੇ ਮਾਰੇ ਜਾਣ ਮਗਰੋਂ ਸਰਹੰਦੀ ਫੌਜ ਮਗਰੋਂ ਤੋਪਾਂ ਦੀ ਗੋਲਾਬਾਰੀ ਬੰਦ ਹੋ ਗਈ। ਹੁਣ ਕਈ Sikh ਘੋੜਸਵਾਰ ਸਰਹੰਦੀ ਫੌਜਾਂ ਦੇ ਵਿੱਚ ਜਾ ਵੜੇ ਅਤੇ ਵੱਢ ਟੁੱਕ ਸ਼ੁਰੂ ਹੋ ਚੁੱਕੀ ਸੀ। ਸਿੱਖਾਂ ਨੂੰ ਸਰਹੰਦ ਤੇ ਬਹੁਤ ਗੁੱਸਾ ਸੀ ਅਤੇ ਇਸ ਦੇ ਹਾਕਮਾਂ ਨੂੰ ਸਜ਼ਾ ਦੇਣਾ ਚਾਹੁੰਦੇ ਸਨ। ਇਸ ਕਰਕੇ ਉਹ ਸਿਰ ਤਲੀ ਤੇ ਰੱਖ ਕੇ ਜੂਝ ਰਹੇ ਸੀ ਜੰਗ ਦੇ ਮੈਦਾਨ ਦੇ ਵਿੱਚ। ਦੂਜੇ ਪਾਸੇ ਮੁਗਲ ਅਤੇ ਪਠਾਨ ਫੌਜੀ ਵੀ ਸਿਰਫ ਤਨਖਾਹਦਾਰ ਸਨ। ਜਦੋਂ ਬਹੁਤ ਮਾਰੋ ਮਾਰ ਹੋ ਚੁੱਕੀ ਸੀ ਤਾਂ ਬਹੁਤ ਸਾਰੇ ਭਾੜੇ ਦੇ ਲਿਆਂਦੇ ਹੋਏ ਫੌਜੀ, ਜਿਹੜੇ ਭਾੜੇ ਦੇ ਫੌਜੀ ਹੁੰਦੇ ਆ, ਕਿੱਥੇ ਟਿਕਦੇ ਆ। ਸਰਹੰਦੀ ਫੌਜੀਆਂ ਨੇ ਜਾਨ ਬਚਾਉਣ ਵਾਸਤੇ ਪਿੱਛੇ ਖਿਸਕਣਾ ਸ਼ੁਰੂ ਕਰ ਦਿੱਤਾ। ਜਹਾਦ ਦੇ ਨਾਂ ਤੇ ਇਕੱਠੇ ਕੀਤੇ ਗਏ ਪਠਾਨ ਅਤੇ ਮੁਗਲ ਵੀ ਜੰਗ ਦੇ ਤੌਰ ਤਰੀਕਿਆਂ ਤੋਂ ਅਣਜਾਣ ਹੋਣ ਕਰਕੇ ਬਹੁਤੀ ਦੇਰ ਲੜਾਈ ਨਾ ਕਰ ਸਕੇ। ਉਹਨਾਂ ਵਿੱਚੋਂ ਬਹੁਤ ਸਾਰੇ ਮਾਰੇ ਗਏ ਤੇ ਬਹੁਤ ਸਾਰੇ ਮੈਦਾਨ ਛੱਡ ਕੇ ਭੱਜ ਗਏ। ਇਸੇ ਮੌਕੇ ਸੁੱਚਾ ਨੰਦ ਦਾ ਭਤੀਜਾ ਗੰਡਾ ਮੱਲ ਵੀ ਆਪਣੇ ਜਸੂਸ Hindu ਫੌਜੀ ਲੈ ਕੇ ਭੱਜਣ ਲੱਗਾ। ਇਸ ਨਾਲ ਸਿੱਖਾਂ ਦੇ ਖੇਮੇ ਵਿੱਚ ਕੁਝ ਘਬਰਾਹਟ ਫੈਲ ਗਈ। ਇਸ ਨੂੰ ਵੇਖਦੇ ਸਾਰ ਬੰਦਾ ਸਿੰਘ ਨੇ ਟਿੱਲੇ ਤੋਂ ਉਤਰ ਕੇ ਆਪ ਮੈਦਾਨ ਵਿੱਚ ਆ ਗਏ। ਬੰਦਾ ਸਿੰਘ ਨੂੰ ਆਪਣੇ ਵਿੱਚ ਖੜਾ ਦੇਖ ਕੇ ਸਿੱਖਾਂ ਦੇ ਹੌਸਲੇ ਦੂਣੇ ਚੌਣੇ ਹੋ ਗਏ ਤੇ ਉਹ ਨਵੇਂ ਜੋਸ਼ ਨਾਲ ਸਰਹੰਦੀ ਫੌਜਾਂ ਤੇ ਟੁੱਟ ਕੇ ਪੈ ਗਏ। ਇਸ ਨਾਲ ਸਰਹੰਦੀ ਫੌਜਾਂ ਦੇ ਪਿੱਛੇ ਹਟਣਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਵਜ਼ੀਰ ਖਾਨ ਤੇ ਉਸਦਾ ਵਜ਼ੀਰ ਸੁੱਚਾ ਨੰਦ ਆਪ ਅਗਲੀਆਂ ਸਫਾਂ ਦੇ ਵਿੱਚ ਆ ਗਏ। ਸਰਹੰਦੀ ਫੌਜੀਆਂ ਨੂੰ ਹੱਲਾਸ਼ੇਰੀ ਦੇਣ ਲੱਗ ਪਏ। ਸਭ ਤੋਂ ਪਹਿਲੀ ਟੱਕਰ ਬਾਜ ਸਿੰਘ ਅਤੇ ਸੁੱਚਾ ਸਿੰਘ ਵਿੱਚ ਹੋਈ। ਬਾਜ ਸਿੰਘ ਜਦ ਸੁੱਚਾ ਨੰਦ ਵੱਲ ਵਧਿਆ ਤਾਂ ਬੁਝਦਿਲ ਸੁੱਚਾ ਨੰਦ ਖੌਫ ਨਾਲ ਦਹਿਲ ਗਿਆ ਤੇ ਪਿੱਛੇ ਨੂੰ ਭੱਜ ਗਿਆ। ਮੈਦਾਨ ਵਿੱਚੋਂ ਭੱਜੇ ਜਾਂਦੇ ਸੁੱਚਾ ਨੰਦ ਦੇ ਸਰਹੰਦ ਜਾ ਕੇ ਸਾਹ ਲਿਆ। ਇਸ ਮਗਰੋਂ ਜਦ ਬਾਜ ਸਿੰਘ ਤੇ ਫਤਿਹ ਸਿੰਘ ਦੀ ਨਿਗਾਹ ਵਜ਼ੀਰ ਖਾਨ ਤੇ ਪਈ ਤਾਂ ਉਹ ਘੋੜੇ ਦੌੜਾ ਕੇ ਉਸ ਦੇ ਵੱਲ ਪਹੁੰਚ ਗਏ। ਉਸ ਦੇ ਹਾਥੀ ਨੂੰ ਘੇਰ ਲਿਆ। ਜਦੋਂ ਹੱਥੋਂ ਹੱਥੀ ਲੜਾਈ ਸ਼ੁਰੂ ਹੋਈ ਤਾਂ ਜਿਸ ਵਿੱਚ ਵਜ਼ੀਰ ਖਾਨ ਮਾਰਿਆ ਗਿਆ। ਇੰਨੇ ਵਿੱਚ ਉਹਨਾਂ ਨੂੰ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ, ਜੋ ਬਹਿਲੋਲਪੁਰ ਵਿੱਚ ਮਜ਼ੈਲਾ ਹੱਥੋਂ ਮਾਰ ਖਾ ਕੇ ਫਿਰ ਇੱਥੇ ਚੱਪੜਚਿੜੀ ਵਿੱਚ ਆ ਲੜਿਆ ਸੀ, ਉਹ ਵੀ ਨਜ਼ਰ ਆ ਗਿਆ। ਸਿੱਖਾਂ ਨੇ ਉਸ ਨੂੰ ਵੀ ਪਾਰ ਬੁਲਾ ਦਿੱਤਾ। ਉਸ ਦਾ ਭਰਾ ਖਵਾਜਾ ਅਲੀ ਵੀ ਮਾਰਿਆ ਗਿਆ। ਇਹਨਾਂ ਦੀ ਮੌਤ ਮਗਰੋਂ ਇੱਕ ਵੀ ਪਠਾਨ ਜਾਂ ਮੁਗਲ ਫੌਜੀ ਮੈਦਾਨ ਵਿੱਚ ਨਾ ਠਹਿਰਿਆ। ਸਾਰੇ ਮੁਗਲ ਫੌਜੀ ਸਭ ਕੁਝ ਛੱਡ ਕੇ ਖਾਲੀ ਹੱਥ ਸਿਰਫ ਜਾਨ ਬਚਾ ਕੇ ਭੱਜ ਗਏ। ਇਹ ਲੜਾਈ 12 ਮਈ ਦੀ ਸਵੇਰ ਤੋਂ ਦੁਪਹਿਰ ਤੱਕ ਕੁਝ ਘੰਟੇ ਹੀ ਚੱਲ ਸਕੀ।